ਅੱਜ ਦਾ ਇੱਕ ਸੱਦਾ ਸੀ, ਇੱਕ ਕਾਲ ਸੀ ਕਿਸਾਨ ਆਗੂਆਂ ਵੱਲੋਂ ਕਿ ਜਿਹੜੇ ਮੰਤਰੀ ਨੇ, ਵਿਧਾਇਕ ਨੇ, ਉਹਨਾਂ ਦੇ ਘਰਾਂ ਦਾ ਘਿਰਾਓ ਹੋਣਾ। ਅੱਜ ਸੀਐਮ ਸਾਹਿਬ ਦੇ ਘਰ ਦਾ ਘਿਰਾਓ ਸੀ ਸੰਗਰੂਰ ਦੇ ਵਿੱਚ, ਜਲੰਧਰ ਦੇ ਵਿੱਚ ਮਹਿੰਦਰ ਭਗਤ ਹੋਰਾਂ ਦਾ, ਸਰਾਰੀ ਸਾਹਿਬ ਹੋਰਾਂ ਦੇ ਘਰ ਦੇ ਅੱਗੇ ਪ੍ਰਦਰਸ਼ਨ ਸੀ। ਲਗਭਗ ਕਹਿੰਦੇ ਕਿ 17 ਜ਼ਿਲ੍ਹਿਆਂ ਦੇ ਵਿੱਚ ਅੱਜ ਪ੍ਰਦਰਸ਼ਨ ਸੀ ਤੇ ਕਾਫੀ ਥਾਵਾਂ ਤੇ ਪੁਲਿਸ ਦੀ ਕਿਸਾਨਾਂ ਦੀ ਝੜਪ ਹੋਈ ਆਪਸ ਦੇ ਵਿੱਚ। ਕਈ ਥਾਵਾਂ ਤੇ ਕਿਸਾਨ ਆਗੂ ਜ਼ੋਰ ਲਾ ਰਹੇ ਨੇ ਕਿ ਘਰਾਂ ਦੇ ਨੇੜੇ ਪਹੁੰਚਿਆ ਜਾਵੇ, ਜਿਵੇਂ ਸੀਐਮ ਸਾਹਿਬ ਦੇ ਘਰ ਦੇ ਨੇੜੇ, ਪਰ ਨਹੀਂ ਪਹੁੰਚਣ ਦਿੱਤਾ ਜਾ ਰਿਹਾ। ਭਾਰੀ ਮਾਤਰਾ ਦੇ ਵਿੱਚ ਪੁਲਿਸ ਲੱਗੀ ਹੋਈ ਹੈ। ਇਹ ਸਾਰੇ ਸੰਦਰਭ ਨੂੰ ਕਿਵੇਂ ਦੇਖ ਰਹੇ ਹੋ, ਇਸ ਦਿਸ਼ਾ ਨੂੰ ਕਿਵੇਂ ਦੇਖ ਰਹੇ ਹੋ ਸਾਰੇ ਨੂੰ?
ਨਹੀਂ, ਦੇਖੋ, ਗੱਲ ਇਹ ਹੈ ਕਿ ਮਾਨ ਸਾਹਿਬ ਤੇ ਰਹਿੰਦੇ ਨਹੀਂ ਸੰਗਰੂਰ, ਤੇ ਜੇ ਉਹਨਾਂ ਦੀ ਰਿਹਾਇਸ਼ ਦੇ ਅੱਗੇ ਜਾ ਕੇ ਕੋਈ 10 ਮਿੰਟ ਬਹਿ ਜਾਊਗਾ ਤੇ ਕੀ ਉਹ ਹੱਦ ਹੋ ਗਈ ਆ?
ਜੀ।
ਇਹ ਵੀ ਨੂਰ ਜਹਾਂ ਦੇ ਸਲਵਾਰ ਵਾਲਾ ਕਿੱਸਾ ਬਣਿਆ। ਵੀ ਗੱਲ ਇਹ ਆ ਕਿ ਭਾਈ ਉੱਥੇ ਜਾ ਕੇ ਜੇ ਕੋਈ ਆਪਣਾ ਧਰਨਾ ਪ੍ਰਦਰਸ਼ਨ ਕਰੂਗਾ, ਉਹ ਇੱਕ ਚਿੰਨ੍ਹਾਤਮਕ ਹੈ ਸਰ, ਕੀ ਆ ਉਹਦੇ ਚ ਨਿਕਲ ਆਊਗਾ? ਦੇਖੋ, ਬਾਦਲ ਸਾਹਿਬ ਤੁਹਾਨੂੰ ਕਈ ਮਾਮਲਿਆਂ 'ਚ ਨਾ ਯਾਦ ਆਉਂਦੇ ਆ। ਇਹ ਗਏ ਸਨ ਇੱਕ ਵਾਰੀ ਧਰਨਾ ਲਾਉਣ, ਤੁਹਾਨੂੰ ਪਤਾ, ਤਾਂ ਉਹ ਉਹਨਾਂ ਨੇ ਪ੍ਰਬੰਧ ਕੀਤਾ ਹੋਇਆ ਸੀਗਾ ਕਿ ਆਓ ਚਾਹ ਸਮੋਸਾ ਵੀ ਛਕੋ।
ਜੀ।
ਤਾਂ ਮਤਲਬ ਕਿ ਇੱਕ ਦਿਲ ਜਿੱਤਣ ਵਾਲੀ ਗੱਲ ਹੁੰਦੀ ਹੈ ਨਾ ਜੀ, ਵੀ ਕਿਸਾਨ ਆ ਰਹੇ ਨੇ, ਕੋਈ ਗੱਲ ਨਹੀਂ, ਠੀਕ ਆ।
ਬਿਲਕੁਲ।
ਸਰਕਾਰਾਂ ਬਥੇਰਾ ਕੁਛ ਕਰਦੀਆਂ ਹੁੰਦੀਆਂ, ਕਿਸਾਨ ਆਗੂਆਂ ਨੂੰ ਬਥੇਰਾ ਕੁਛ ਸਹਿਣਾ ਪੈਂਦਾ ਹੁੰਦਾ, ਟਸਲਾਂ ਵੀ ਹੁੰਦੀਆਂ ਨੇ, ਟਸਲਾਂ ਤੋਂ ਅਗਾਂਹ ਵਸਲ ਵੀ ਹੋ ਜਾਂਦੇ, ਟਸਲ ਵੀ ਹੁੰਦੀ ਆ, ਵਸਲ ਵੀ ਹੋ ਜਾਂਦੇ, ਮੇਲ ਮਿਲਾਪ ਵੀ ਹੋ ਜਾਂਦੇ ਆ, ਕੋਈ ਵੱਡੀ ਗੱਲ ਨਹੀਂ ਆ।
ਵਸਲ ਵੀ ਹੋ ਜਾਂਦੇ, ਬਿਲਕੁਲ।
ਕੋਈ ਇੱਥੇ ਕੋਈ ਵਿਅਕਤੀਗਤ ਦੁਸ਼ਮਣੀ ਥੋੜ੍ਹੀ ਆ ਕਿਸੇ ਦੀ।
ਜੀ, ਬਿਲਕੁਲ ਬਿਲਕੁਲ।
ਤਾਂ ਗੱਲ ਇਹ ਆ ਕਿ ਵੀ ਜੇ ਤੂੰ ਉੱਥੇ ਜਾ ਕੇ ਕੋਈ 10 ਮਿੰਟ ਬਹਿ ਜਾਂਦਾ ਤੇ ਕੀ ਆਖਰ ਆ ਗਈ ਆ? ਹੱਦ ਹੋ ਗਈ। ਉਂਝ ਤੁਸੀਂ ਆਂਦੇ ਜੇ ਅਸੀਂ ਆਮ ਆਦਮੀ ਆ, ਤੇ ਫਿਰ ਖਾਸ ਕਾਹਤੋਂ ਹੋ ਗਿਆ? ਇਹ ਤੇ ਹੈ ਨਹੀਂ। ਹਾਂ ਚਲੋ ਠੀਕ ਹੈ, ਇੱਕ ਏਰੀਆ ਬਣਾ ਦਿਓ ਕਿ ਬਾਈ 20 ਮੀਟਰ 30 ਮੀਟਰ ਉਹ ਉੱਥੇ ਹਨਾ ਬਾਉਂਡਰੀ ਲਾਈਨ ਖਿੱਚ ਦਿਓ ਕਿ ਇੱਥੋਂ ਗਾਂਹ ਨਹੀਂ ਜਾਣਾ ਤੁਸੀਂ ਬਾਈ, ਬਹਿ ਜਾਓ।
ਜੀ।
ਗੱਲ ਤੇ ਇਹੋ ਹੀ ਆ ਨਾ, ਕਿੱਡੀ ਕੁ ਗੱਲ ਆ। ਤੇ ਜੇ ਅੱਗੇ ਵੀ ਆਪਾਂ ਵੇਖਿਆ ਕੁਝ ਵਿਧਾਇਕ ਜਿਹੜੇ ਸੀਗੇ ਉਹ ਫਲ ਫਰੂਟ ਲੈ ਕੇ ਵੀ ਆਏ ਸਨ, ਪਿਛਲੇ ਦਿਨ ਵੀ ਇਦਾਂ ਦੀ ਕਾਲ ਆਈ ਸੀਗੀ।
ਜੀ।
ਪਰ ਚਲੋ ਇਹਨਾਂ ਦੀ ਮਰਜ਼ੀ ਆ, ਇਹ ਜਿਹੜੀਆਂ ਝੜਪਾਂ ਹੋਣ ਡਈਆਂ। ਤੁਸੀਂ ਵੇਖੋ, ਗੱਲ ਇਹ ਆ ਕਿ ਇਹਨਾਂ ਦਾ ਹੰਕਾਰ ਕਿੱਡਾ ਸਿਰ ਚੜ੍ਹਵਾਂ ਆ। ਅਮਨ ਅਰੋੜਾ ਨੇ ਕੱਲ ਇੱਕ ਗੱਲ ਕਹੀ ਸੀ, ਉਹਨਾਂ ਨੇ ਕਿਹਾ ਸੀਗਾ ਕਿ ਦੇਖੋ ਜੀ ਗੱਲ ਇਹ ਆ ਕਿ ਵੈਲਕਮ ਹੈ, ਤੁਸੀਂ ਆਓ। ਹੁਣ ਪਹਿਲੀ ਗੱਲ ਤੇ ਇਹ ਕਿ ਜਿਹੜੇ ਇਹਨਾਂ ਦੇ ਲੀਡਰ ਨੇ, ਨੰਬਰ 1 ਲੀਡਰ ਨੇ ਇਸ ਵੇਲੇ ਸੰਗਠਨਾਤਮਕ ਤੌਰ ਤੇ ਪ੍ਰਧਾਨ ਨੇ, ਉਹ ਤੇ ਕਹਿੰਦੇ ਕਿ ਵੈਲਕਮ ਹੈ, ਕਿਸਾਨ ਆਵੇ, ਕੋਈ ਚੱਕਰ ਨਹੀਂ ਹੈ, ਤੇ ਤੁਸੀਂ ਆ ਕਰ ਰਹੇ ਜੇ।
ਜੀ। ਜੀ।
ਤੇ ਦੂਜੀ ਗੱਲ ਕੱਲ ਉਹਨਾਂ ਨੇ ਇੱਕ ਬੜੇ ਹੰਕਾਰੀ ਰਵੱਈਏ ਨਾਲ ਆਖੀ, ਉਹਨਾਂ ਆਖਿਆ ਜੇ ਸੜਕਾਂ ਬੰਦ ਕੀਤੀਆਂ ਤੇ ਫੇਰ ਅਸੀਂ ਸਖਤੀ ਕਰਾਂਗੇ, ਸੜਕਾਂ ਨਹੀਂ ਬੰਦ ਕਰਨ ਦਿਆਂਗੇ।
ਜੀ।
ਚਲੋ ਉਹ ਗੱਲ ਠੀਕ ਹੈ, ਉਹਦੇ ਨਾਲ ਆਪਾਂ ਮੁਤਫਿਕ ਵੀ ਹੋ ਸਕਦੇ ਹਾਂ ਕਿ ਲੋਕਾਂ ਨੂੰ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਏਗੀ। ਪਰ ਦੂਜੇ ਪਾਸੇ ਤੁਸੀਂ ਆਂਦੇ ਜੇ ਕਿ ਬਈ ਕਿਸਾਨ ਆਵੇ ਵੈਲਕਮ, ਤੇ ਫਿਰ ਉਹ ਗਾਣਾ ਨਾ ਕਾਹਨੂੰ ਗੇਟ 'ਤੇ ਲਿਖਾਇਆ ਵੈਲਕਮ ਨਹੀਂ ਜੇ ਸੌਰੀ ਕਹਿ ਕੇ ਖਾਲੀ ਮੋੜਨਾ। ਤੇ ਗੱਲ ਇਹ ਆ ਕਿ ਫਿਰ ਇਹ ਕਾਹਤੋਂ ਤੁਸੀਂ ਕਰਨ ਡਏ ਜੇ?
ਜੀ। ਜੇ ਮੱਥੇ ਨਹੀਂ ਲੱਗਣਾ, ਮਿਲਣਾ ਨਹੀਂ, ਨੇੜੇ ਨਹੀਂ ਹੋਣ ਦੇਣਾ।
ਤੇ ਦੂਜੀ ਗੱਲ ਸਰ ਇਹ ਵੀ ਆ ਕਿ ਹੁਣ ਇਹਦੇ ਵਿੱਚ ਵੀ ਮੀਡੀਆ ਦਾ ਰੋਲ ਬੜਾ ਨਕਾਰਾਤਮਕ ਹੈ। ਇੱਕ ਅੰਗ ਜੇ ਹਿੰਦੀ ਦਾ ਅਖਬਾਰ ਆਪਾਂ ਵੇਖੀਏ, ਉਹ ਬੜਾ ਇਸ ਵੇਲੇ ਕਹਿ ਲਓ ਦਲਪੁਣਾ ਕਰਦਾ ਕੱਲ ਤੇ ਉਹਨਾਂ ਅੱਜ ਖਬਰ ਕੁਝ ਹੋਰ ਲਾਈ ਬੈਠੇ ਆ। ਕੱਲ ਉਹਨਾਂ ਨੇ ਆਖਿਆ ਸੀਗਾ ਕਿ ਸਰਵਣ ਪੰਧੇਰ ਦੀ ਕਾਲ ਦੇ ਨਾਲ ਡੱਲੇਵਾਲ ਹੋਰੀਂ ਸਹਿਮਤ ਹੀ ਨਹੀਂ।
ਜੀ
ਇਹ ਵੀ ਕਮਾਲ ਦੀ ਗੱਲ ਹੈ। ਅੱਜ ਉਸੇ ਅਖਬਾਰ ਨੇ ਆਪਦਾ ਖੱਚਪੁਣਾ ਵਿਖਾਇਆ ਕਿ ਜਿਹੜੀ ਪ੍ਰਿੰਟ ਦੇ ਵਿੱਚ ਖਬਰ ਛਾਪੀ ਹੈ, ਉਹਦੇ ਵਿੱਚ ਲਿਖਿਆ ਕਿ SKM ਯਾਨੀ ਜੋ ਰਾਜੇਵਾਲ ਹੋਰਾਂ ਵਾਲਾ ਤੇ ਜਿਹੜਾ ਗੈਰ ਰਾਜਨੀਤਿਕ ਹੈ ਡੱਲੇਵਾਲ ਹੋਰਾਂ ਵਾਲਾ, ਕਿ ਭਰਾਤਰੀ ਉਹਨਾਂ ਨੇ ਸਮਰਥਨ ਦਿੱਤਾ।
ਜੀ
ਇਹ ਕੀ ਮੀਡੀਆ ਦਾ ਵੀ ਕੋਈ ਹਾਲ ਨਹੀਂ ਹੈ, ਇਹ ਵੀ ਖੱਚਰਾਂ ਬਣ ਗਈਆਂ।
ਮਤਲਬ ਆਪ ਹੀ ਕਿਸੇ ਗੱਲ ਤੇ ਖੜਦੇ ਹੀ ਨਹੀਂ, ਕਦੇ ਉਧਰ ਕਦੇ ਉਧਰ।
ਹਾਂਜੀ, ਇਹ ਵੀ ਕੁਝ ਕਲਮਾਂ ਖੱਚਰਾਂ ਬਣ ਗਈਆਂ ਨੇ। ਤਾਂ ਕਹਿਣ ਦਾ ਮਤਲਬ ਇਹ ਆ ਕਿ ਭਾਈ ਕਿਸਾਨ ਜੇ ਕੋਈ ਸੜਕ ਮੱਲਦਾ, ਅਸੀਂ ਵੀ ਕਹਿੰਦੇ ਕਿ ਨਹੀਂ, ਲੋਕਾਂ ਦੀ ਖੱਜਲ ਖੁਆਰੀ ਨਹੀਂ ਹੋਣੀ ਚਾਹੀਦੀ, ਪਰ ਜੇ ਚਿੰਨ੍ਹਾਤਮਕ ਤੌਰ ਤੇ ਜਾ ਕੇ ਕਿਸੇ ਲੀਡਰ ਦੇ ਘਰ ਅੱਗੇ ਬਹਿ ਜਾਂਦਾ ਘੰਟਾ 2 ਘੰਟੇ, ਕੀ ਮੁਰਦਾਬਾਦ ਹੀ ਕਹਿ ਲੂਗਾ?
ਜੀ ਜੀ ਜੀ
ਹੋਰ ਤੇ ਕੁਝ ਇੱਟ ਵੱਟਾ ਤੇ ਮਾਰਨ ਹੋ ਰਿਹਾ, ਤੇ ਜਾ ਕੇ ਜੇ ਬਹਿ ਜਾਊਗਾ ਤੇ ਬਈ ਨੁਮਾਇੰਦੇ ਹੁੰਦੇ ਕਾਹਦੇ ਵਾਸਤੇ ਆ? ਤੁਸੀਂ ਕਿਸੇ ਨੂੰ ਸੜਕ ਤੇ ਵੀ ਨਹੀਂ ਬਹਿਣ ਦੇਣਾ, ਤੁਸੀਂ ਕਿਸੇ ਨੂੰ ਕੋਈ ਵੱਡਾ ਇਕੱਠ ਵੀ ਨਹੀਂ ਕਰਨ ਦੇਣਾ, ਤੇ ਤੁਸੀਂ ਆਪਣੇ ਘਰਾਂ ਦੇ ਲਾਗੇ ਵੀ ਨਹੀਂ ਉਹਨਾਂ ਨੂੰ ਆਉਣ ਦੇਣਾ, ਫਿਰ ਭਾਈ ਕਿੱਥੇ ਕਰੇ ਕੋਈ ਪ੍ਰਦਰਸ਼ਨ?
ਜੀ ਬਿਲਕੁਲ।
ਮੈਂ ਨਹੀਂ ਕਹਿੰਦਾ ਕਿ ਸਾਰੀਆਂ ਦੀਆਂ ਸਾਰੀਆਂ ਮੰਗਾਂ ਰਾਤੋਂ ਰਾਤ ਮੰਨ ਕੇ ਤੁਸੀਂ ਆਓ ਮਾਰੋ, ਠੀਕ ਆ, ਇਸੇ ਤਰ੍ਹਾਂ ਗੱਲਾਂ ਬਾਤਾਂ ਚੱਲਦੀਆਂ ਹੁੰਦੀਆਂ ਨੇ। ਤਾਂ ਤੁਸੀਂ ਇਹ ਵੇਖੋ ਕਿ ਇਹਨਾਂ ਦਾ ਦੋਗਲਾਪਨ ਜਿਹੜਾ ਹੈ ਸਾਡੇ ਨੇਤਾਵਾਂ ਦਾ, ਉਹ ਇਸ ਕਦਰ ਹੈ ਕਿ ਮਾਨ ਸਾਹਿਬ ਦਾ ਕੱਲ ਮੈਂ ਇੱਕ ਸਟੇਟਮੈਂਟ ਕਿਸਾਨੀ ਦੇ ਸੰਦਰਭ ਵਿੱਚ ਜਦੋਂ ਸ਼ਾਇਦ ਦਿੱਲੀ ਗਏ ਸਨ ਤਾਂ ਉਹ ਪੜ੍ਹ ਰਿਹਾ ਸੀਗਾ, ਤਾਂ ਉਹਦੇ ਵਿੱਚ ਉਹ ਕਹਿ ਰਹੇ ਨੇ ਕਿ ਵੀ ਮੈਂ ਖੁਦ ਦਿੱਲੀ ਜਾਣ ਨੂੰ ਤਿਆਰ ਹਾਂ ਇਹਨਾਂ ਦੇ ਨਾਲ।
ਦੇਖੋ, ਇਹ ਤਾਂ ਗੱਲ ਕਿਤੇ ਨੇੜੇ ਤੇੜੇ ਦੀ ਲੱਗਦੀ ਨਹੀਂ ਵੈਸੇ।
ਵੀ ਇਹ ਮਤਲਬ ਕਹਿਣ ਦਾ ਭਾਵ ਇਹ ਆ ਕਿ ਵੀ ਮੰਗਾਂ ਇਹਨਾਂ ਦੀਆਂ ਜਿਹੜੀਆਂ ਸੀਗੀਆਂ ਉਹ ਕੇਂਦਰ ਨਾਲ ਸੰਬੰਧਿਤ ਆ, ਤੇ ਜਦੋਂ ਤੁਹਾਨੂੰ ਉਹਨਾਂ ਨੇ ਚੈਲੰਜ ਕੀਤਾ ਕੁਰਸੀ ਡਾਹ ਕੇ ਕਿ ਆਓ ਆਪਾਂ ਇਹ ਨਿਤਾਰਾ ਕਰ ਲੈਂਦੇ ਆ ਕਿ ਮੰਗਾਂ ਕਿਹਦੇ ਨਾਲ ਜੁੜੀਆਂ, ਤੇ ਫਿਰ ਤੁਸੀਂ ਉਦੋਂ ਕਿਉਂ ਨਹੀਂ ਜੇ ਗਏ?
ਜੀ ਜੀ ਆਹੋ, ਇਹ ਗੱਲ ਤੇ ਕਲੀਅਰ ਕਰ ਦਿਓ, ਘੱਟੋ ਘੱਟ ਲੋਕ ਸ਼ਸ਼ੋ ਪੰਜ ਚੋਂ ਨਿਕਲ ਜਾਣ।
ਉਦੋਂ ਕਿਉਂ ਨਹੀਂ ਜੇ ਗਏ? ਤੋ ਇਹ ਸਾਰਾ ਕੁਛ ਆ ਸਿਆਸਤ ਦੇ ਵਿੱਚ, ਤੁਹਾਨੂੰ ਪਤਾ ਹੀ ਹੈ ਸਭ ਇਦਾਂ ਹੀ ਚੱਲਦਾ ਕੰਮ।
ਜੀ ਜੀ ਮਿੰਟੂ ਜੀ। ਜਤਿੰਦਰਪਾਲ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਮੈਂ ਤੁਹਾਡੀ ਗੱਲ ਤੇ ਜ਼ਰੂਰ ਧਿਆਨ ਦਿਆਂਗਾ ਜੀ। ਬਲਜਿੰਦਰ ਗਿੱਲ ਜੀ ਕਹਿੰਦੇ ਨੇ ਕਿ ਸਾਡੇ ਤਾਂ ਸਪੀਕਰ ਸਾਹਿਬ ਵੀ ਕਹਿੰਦੇ ਕਿਸਾਨਾਂ ਦੇ ਨਾਲ ਬੈਠ ਗਏ ਨੇ ਤੇ ਕਈ ਥਾਵਾਂ ਤੇ ਅਜੇ ਕਿਸਾਨ ਸੈਂਟਰ ਨੂੰ ਛੱਡ ਕੇ ਕਹਿੰਦੇ ਸਟੇਟ ਵੱਲ ਹੋ ਗਏ ਨੇ, ਰੋਹਿਤ ਗਰਗ ਜੀ ਕਹਿ ਰਹੇ ਨੇ। ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਫਿਰ ਤੋਂ ਜਗਤਾਰ ਸਰਾਂ ਸਾਹਿਬ ਕਹਿ ਰਹੇ ਨੇ ਕਿ ਵਰਦੀ ਨਾਲ ਅੰਦਰਲਾ ਜਿਹੜਾ ਉਹ ਆਦਮੀ ਹੈ, ਬਦਲਦਾ ਨਹੀਂ ਹੈ। ਖੈਰ ਮਿੰਟੂ ਜੀ, ਇੱਥੇ ਕਾਫੀ ਚੀਜ਼ਾਂ ਬਦਲਦੀਆਂ, ਲੀਡਰ ਦੇ ਪੱਲੇ ਕਹਿੰਦੇ ਦੋ ਹੀ ਚੀਜ਼ਾਂ ਹੁੰਦੀਆਂ ਨੇ, ਜਿੰਦਾਬਾਦ ਜਾਂ ਮੁਰਦਾਬਾਦ ਲੀਡਰ।